ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਰ ਸੰਗਤ ਜੀਓ, ਇਹ ਲੇਖ ਤਿੰਨ ਹਾੜ ਸ਼ਹਿਨਸ਼ਾਹੀ ਸੰਮਤ ਨੌ, ਪਿੰਡ ਕੰਗ, ਜ਼ਿਲ੍ਹਾ ਅੰਮ੍ਰਿਤਸਰ, ਨਰੈਣ ਸਿੰਘ ਦੇ ਗ੍ਰਹਿ, ਇਹ ਆਪਾਂ ਹਰ ਬਾਣੀ ਪੜਾਂਗੇ ਜੀ। ਜਨ ਭਗਤਾਂ ਨਵਾਂ ਹੋਵੇ ਨਾਵਾਂ, ਸੰਮਤ ਸ਼ਹਿਨਸ਼ਾਹੀ ਨੌ ਦੇ ਗਵਾਈਆ। ਆਤਮ ਪਰਮਾਤਮ ਬਲ ਹੋਵੇ ਸਾਵਾਂ, ਬਲਹੀਨ ਰਹਿਣ ਕੋਏ ਨਾ ਪਾਈਆ। ਭਾਗ ਲੱਗੇ ਕਾਇਆ ਮੰਦਰ ਤਨ ਗਰਾਵਾਂ, ਗ੍ਰਹਿ ਗ੍ਰਹਿ ਵਜੇ ਵਧਾਈਆ। ਮਿਲੇ ਮੇਲ ਕਬੀਰ ਰਵਿਦਾਸ ਧੰਨੇ ਜੱਟ ਪਰਾਵਾਂ, ਸਗਲਾ ਸੰਗ ਬਣਾਈਆ। ਗੁਰਮੁਖ ਗੁਰਸਿੱਖ ਰਹੇ ਨਾ ਕੋਏ ਨਥਾਵਾਂ, ਸੱਚ ਖੰਡ ਦਵਾਰ ਮਿਲੇ ਸੱਚ ਵਡਿਆਈਆ। ਗ੍ਰਹਿ ਸੁਹੰਜਣਾ ਵੇਖਣਾ ਨਾਲ ਚਾਵਾਂ, ਚਾਉ ਕਨੇਰਾ ਇੱਕ ਦਰੜਾਈਆ। ਜਨ ਭਗਤਾਂ ਫਿਰਨਾ ਨਹੀਂ ਚੁਰਾਸੀ ਵਾਲੇ ਰਾਵਾਂ, ਚਾਰੇ ਖਾਣੀ ਖੇਲਣਾ ਕੋਏ ਵਿਖਾਈਆ। ਹੰਸ ਰੂਪ ਬਣਾਉਣੇ ਕਾਵਾਂ, ਕਾਗ ਹੰਸ ਉਡਾਈਆ।
ਹਰ ਜਨ ਰਹਿਣਾ ਰਹਿਣ ਦੇਣਾ ਨਹੀਂ ਕੋਈ ਲਾਵਾ। ਸੱਤ ਸੱਚ ਨਾਲ ਮਿਲਾਈਆ। ਖੇਲ ਤੱਕਣਾ ਆਤਮ ਪਰਮਾਤਮ ਧਾਰ ਪਰਮ ਪੁਰਖ ਸਾਵਾਂ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸੱਚ ਦਾ ਰੰਗ ਆ ਆਪ ਰੰਗਾਵਾਂ। ਸੰਮਤ ਨੌ ਕਹੇ ਮੇਰੇ ਸਾਹਿਬ ਦੀ ਸਾਚੀ ਬਿਦ, ਬਿਦਨਾ ਲੇਖ ਵਿਖਾਈਆ। ਜਿਸ ਭਗਤ ਜਿਸ ਭਗਤਾਂ ਕਾਰਜ ਕਰਨੇ ਸਿੱਧ, ਪ੍ਰਸਿੱਧ ਆਪਣਾ ਆਪ ਜਣਾਈਆ। ਸਤਿਗੁਰ ਸ਼ਬਦ ਬਣਾ ਕੇ ਗੁਣੀ ਗਹਿੰਦ, ਗਹਿਰ ਗੰਭੀਰ ਦੇ ਵਡਿਆਈਆ। ਆਵਣ ਜਾਵਣ ਲੱਖ ਚੁਰਾਸੀ ਫਾਂਸੀ ਰਾਏ ਧਰਮ ਦੀ, ਰਹੇ ਕੋਈ ਨਾ ਜਿੱਦ। ਲੇਖ ਚਿੱਤਰ ਗੁਪਤ ਨਾ ਕੋਈ ਬਣਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸੱਚ ਦਾ ਖੇਲ ਆਪ ਸਮਝਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸੱਚ ਦਾ ਖੇਲ ਆਪ ਸਮਝਾਈਆ। ਹਰ ਸੰਗਤ ਜੀਓ, ਇਹ ਸੀ ਅੱਜ ਦਾ ਲੇਖ। ਹੁਣ ਆਪਾਂ ਪਰਮਾਤਮਾ ਦਾ ਸਿਫਤੀ ਢੋਲਾ ਪੰਜ ਵਾਰ ਪੜਾਂਗੇ। ਸਾਰੀਆਂ ਸੰਗਤਾਂ ਨੇ ਪੜ੍ਹਨਾ ਜੀ। ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ।
ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।